ਆ ਜਾ ਕਾਲਿਆ, ਕਿੱਥੇ ਰਹਿ ਗਿਆ? ਹਾਂ ਪੁੱਤ।
ਚਾਚੀ, ਉਹਦਾ ਤਾਂ ਕੋਈ ਪਤਾ ਨਹੀਂ ਲੱਗਿਆ ਹੈ, ਨਾ ਉਹਨਾਂ ਦੇ ਤੇਜੇ ਕੇ ਘਰੇ ਆ, ਨਾ ਮੱਗਰ ਕੇ ਘਰੇ ਆ ਤਾਂ।
ਉਹੀ ਵੀ ਉਹੀ ਤਾਂ ਤੈਨੂੰ ਮੈਂ ਕਹਿੰਦੀ ਆ, ਮੈਂ ਫੋਨ ਲਾ ਲਾ ਥੱਕ ਗਈ ਹੈ, ਫੋਨ ਹੀ ਨਹੀਂ ਚੱਕਦਾ, ਆ ਘੰਟੀਆਂ ਜਿਹੀਆਂ ਵੱਜੀ ਜਾਂਦੀਆਂ ਨੇ।
ਉਹ ਮੈਂ ਚਾਚੇ ਨੂੰ ਕਿਹਾ ਸੀ ਵੀ ਤੂੰ ਐਂ ਬੇਸਲਾ ਨਾ ਹੋਈ ਹੈ, ਮੈਨੂੰ ਤਾਂ ਐਂ ਲੱਗਦਾ ਵੀ ਕੋਈ 19 21 ਉਹਨਾਂ ਨੇ ਕਰਾਤੀ।
ਸਹੀ ਗੱਲ ਕਹਿਣਾ ਪੁੱਤ ਤੂੰ, ਮੈਨੂੰ ਐ ਲੱਗਦਾ ਵੀ ਉਹ ਕੁੱਤੀ ਜਨਾਨੀ ਨੇ ਕੁਛ ਨਾ ਕੁਛ ਕੀਤਾ। ਮੈਂ ਸੱਚੀ ਕਹਿੰਦੀ ਆ, ਮੇਰਾ ਘਰ ਤਾਂ ਪਹਿਲਾਂ ਹੀ ਖਰਾਬ ਕਰਕੇ ਤੇ ਉਹਨੇ।
ਉਹ ਚਾਚੀ ਮੇਰੀ ਗੱਲ ਸੁਣ, ਕਿਉਂ ਮਨ ਹੌਲਾ ਕਰਦੀ ਆ ਹੈ? ਕਈ ਵਾਰੀ ਐਂ ਹੁੰਦਾ ਬੰਦਾ ਆਸੇ-ਪਾਸੇ ਹੋ ਜਾਂਦਾ ਹੁੰਦਾ। ਕੋਈ ਨਹੀਂ, ਤੂੰ ਐਵੇਂ ਰੋ ਨਾ, ਮਨ ਨਾ ਖਰਾਬ ਕਰ, ਮੈਂ ਕਰਦਾ ਪਤਾ, ਠੀਕ ਆ? ਆਪਾਂ ਐਂ ਕਰਦੇ ਆ, ਪੁਲਿਸ ਰਿਪੋਰਟ ਕਰਾ ਦਿੰਨੇ ਆ ਗੁੰਮਸ਼ੁਦਾ ਦੀ, ਠੀਕ ਆ? ਉੱਥੇ ਲਿਖਾ ਦਿੰਨੇ ਆ ਕੁਛ, ਪੁਲਿਸ ਵੀ ਭਾਲ ਕਰ ਲੂ ਮਾੜਾ ਮੋਟਾ।
ਬੇ ਪੁੱਤ, ਉਹ ਕੁਛ ਹੋਰ ਨਾ ਕਰਦੇ, ਮੈਨੂੰ ਤਾਂ ਸਾਰੀ ਕਾਰਸਤਾਨੀ ਕੁੱਤੀ ਜਨਾਨੀ ਉਹ ਉਸ ਦੀ ਲੱਗਦੀ ਆ।
ਓਏ ਹੋਰ ਤਾਂ ਕੀ ਕਰਨਾ ਹੈ, ਐਂ ਕਿਸੇ ਨੂੰ ਮਾਰਨ ਤੋਂ ਪਹਿਲਾਂ ਪਹਿਲਾਂ ਮਰਨਾ ਪੈਂਦਾ।
ਮੇਰੇ ਤਾਂ ਨਾ ਹੱਥ ਪੈਰ ਕੰਬੀ ਜਾਂਦੇ ਨੇ ਹੁਣ, ਮੇਰੇ ਤੋਂ ਤਾਂ ਕੁਛ ਨਹੀਂ ਹੋ ਰਿਹਾ। ਸੱਚੀ ਤੈਨੂੰ ਗੱਲ ਦੱਸਾਂ, ਮੈਨੂੰ ਤਾਂ ਇੰਨੀ ਕੁ ਟੈਨਸ਼ਨ ਹੋਈ ਪਈ ਆ। ਮੈਂ ਉਹਨੂੰ ਬਥੇਰਾ ਰੋਕਿਆ ਤੇ ਵੀ ਤੂੰ ਰਹਿਣ ਦੇ, ਕੀ ਕਰਨਾ ਤੂੰ ਉਹਨੂੰ ਕਰ ਕਰਾ ਕੇ ਕੁਛ ਹੈ।
ਉਹ ਚਾਚੀ, ਆਪਾਂ ਤਾਂ ਫਿਰਦੇ ਦਾ ਚੰਗੇ ਨੂੰ ਹੀ ਸੀ, ਆਪਾਂ ਨੂੰ ਵੀ ਐਂ ਸੀ ਵੀ ਉਹਨੂੰ ਸਬਕ ਸਿਖਾ ਦਈਏ, ਪਰ ਹੁਣ ਐਂ ਆਹ ਗੱਲ ਯਾਦ ਹੀ ਨਹੀਂ ਸੀ। ਜੇ ਮੈਨੂੰ ਇੰਨਾ ਪਤਾ ਹੁੰਦਾ ਵੀ ਆਹ ਗੱਲ ਹੋਊਗੀ, ਫਿਰ ਤਾਂ ਮੈਂ ਘਰੇ ਹੀ ਆ ਜਾਂਦਾ ਲੈ।
ਪੁੱਤੋ ਬਹੁਤ ਡੂੰਘੀ ਜਨਾਨੀ ਐ, ਬਹੁਤ ਡੂੰਘੀ ਆ ਉਹ।
ਚੱਲ ਕੋਈ ਨਹੀਂ, ਤੂੰ ਐਂ ਕਰ, ਤੂੰ ਆਰਾਮ ਨਾਲ ਬੈਠ, ਸਾਂਸਾ ਨਾ ਕਰ। ਮੈਂ ਜਾਨਾ, ਨਾਲ ਤਾਂ ਫੁੱਫੜ ਨੂੰ ਕਰਦਾ ਫੋਨ, ਮੈਂ ਉਹਨੂੰ ਬੁਲਾਉਣਾ, ਠੀਕ ਆ, ਵੀ ਆ ਇੱਥੇ ਗੱਲ ਆ ਹੋਊਗੀ। ਬਾਕੀ ਮੈਂ ਪੜਤਾਲ ਕਰਦਾ ਆਸੇ-ਪਾਸੇ, ਲਿਹਾਜ਼ ਫਹਿਜ ਵਾਲੇ ਮੁੰਡਿਆਂ ਨੂੰ ਵੀ ਕਹਿਣਾ, ਠੀਕ ਆ? ਇੱਕ ਦੋ ਮੇਰੇ ਮੁਲਾਜ਼ਮ ਵੀ ਲਿਹਾਜੀ ਹੈਗੇ, ਉਹਨਾਂ ਨੂੰ ਵੀ ਕਹਿਣਾ ਵੀ ਭਾਈ ਮਾੜਾ ਮੋਟਾ ਪੜਤਾਲ ਕਰਕੇ ਦਿਓ ਸਾਡੀ ਗੱਲ ਦੀ ਹੈ। ਆਪਾਂ ਕੋਈ ਨਹੀਂ ਕਰਾਂਗੇ ਹੱਲ ਗੱਲ ਦਾ ਹੈਗਾ, ਤੂੰ ਐਵੇਂ ਦਿਲ ਨਾ ਹੌਲਾ ਕਰੀਂ, ਤੂੰ ਨਾ ਬਿਮਾਰ ਹੋ ਜੀ।
ਹੁਣ ਹੋਰ ਰਹਿ ਕੀ ਗਿਆ ਬਿਮਾਰ ਹੋਣ ਚ? ਮੈਂ ਤਾਂ ਤੈਨੂੰ ਦੱਸੀ ਤਾਂ ਜਾਂਦੀ ਆ ਵੀ ਮੇਰੇ ਤਾਂ ਸਾਰੇ ਹੀ ਸਰੀਰ ਥਰ ਥਰ ਕਰੀ ਜਾਂਦਾ ਹੈ।
ਉਹ ਚਾਚੀ, ਤੂੰ ਤਾਂ ਉਹੀ ਹੱਥਾਂ ਪੈਰਾਂ ਦੀ ਪਾ ਲੈਣੀ ਆ।
ਕਿੱਥੇ ਲੱਭ ਕੇ ਲਿਆਈਏ ਉਹਨੂੰ, ਮੈਨੂੰ ਐ ਤਾਂ ਦੱਸ ਦੇ, ਕਿੱਥੇ ਜਾਈਏ ਆਪਾਂ, ਕਿਹੜਾ ਘਰ ਦੇਖੀਏ ਜਿੱਥੇ ਉਹ ਮਿਲ ਜੇ ਆਪਾਂ ਨੂੰ?
ਉਹ ਮੈਂ ਤੈਨੂੰ ਦੱਸੀ ਤਾਂ ਨਾ, ਐ ਨਹੀਂ ਪਤਾ ਕਈ ਵਾਰੀ ਕੋਈ ਹੋਰ ਸਬੂਤ ਸਵਾਤ ਭਾਲਦਾ ਚਾਚਾ, ਆਸੇ-ਪਾਸੇ ਕਿਸੇ ਬੰਦੇ ਨੂੰ ਮਿਲਣ ਗਿਆ ਹੋਵੇ।
ਫਿਰ ਫੋਨ ਤਾਂ ਚੱਕ ਹੀ ਸਕਦਾ ਹੈ, ਫੋਨ ਕਾਹਤੋਂ ਨਹੀਂ ਚੱਕਦਾ?
ਉਹ ਕਈ ਵਾਰੀ ਐ ਹੁੰਦਾ, ਜਗ੍ਹਾ ਇਹ ਇਹੋ ਜਿਹੀ ਤੇ ਬੈਠਾ ਹੁੰਦਾ ਬੰਦਾ, ਨਹੀਂ ਚੱਕਿਆ ਜਾਂਦਾ ਫੋਨ, ਜਾਂ ਕਿਸੇ ਕੋਲੇ ਸਾਹਮਣੇ ਨਹੀਂ ਗੱਲ ਕਰਨੀ ਹੁੰਦੀ ਬੰਦੇ ਨੇ।
ਹਾਏ ਵੇ ਰੱਬਾ, ਕਿੱਥੇ ਜਾਵਾਂ ਮੈਂ?
ਹੈਂ। ਕੋਈ ਨਹੀਂ ਚਾਚੀ, ਤੂੰ ਆ ਜਾ ਉੱਥੇ ਬੈਠ ਮੰਜੇ ਤੇ, ਠੀਕ ਆ? ਮੈਂ ਜਾਨਾ, ਕੋਈ ਨਹੀਂ, ਰਿਪੋਰਟ ਲਿਖਾਉਣਾ ਕਿਰਾ।
ਹੈਲੋ, ਕਿੱਧਰ ਨੂੰ ਤਿਆਰੀਆਂ ਨੇ?
ਮੈਂ ਆਪਦੇ ਪਿੰਡ ਜਾਂਦੀ ਸੀ ਮੰਮੀ।
ਪਿੰਡ ਜਾਂਦੀ ਸੀ ਤੇ ਮੈਨੂੰ ਬਿਨਾਂ ਪੁੱਛੇ?
ਮੈਂ ਉਹ ਤੁਹਾਨੂੰ ਪੁੱਛੀ ਤਾਂ ਗਈ ਆ, ਤੁਸੀਂ ਕੋਈ ਜਵਾਬ ਹੀ ਨਹੀਂ ਦਿੱਤਾ ਮੈਨੂੰ, ਤਾਂ ਕਰਕੇ ਫਿਰ ਮੈਂ ਤਾਂ ਚੱਲੀ ਆ ਹੁਣ।
ਜਦੋਂ ਮੈਂ ਤੈਨੂੰ ਕੋਈ ਜਵਾਬ ਨਹੀਂ ਦਿੱਤਾ ਤਾਂ ਇਹਦਾ ਮਤਲਬ ਮੇਰਾ ਜਵਾਬ ਹੀ ਸੀ।
ਫਿਰ ਮੰਮੀ ਜੇ ਤੁਹਾਡਾ ਜਵਾਬ ਸੀ ਨਾ, ਫਿਰ ਇਹਦੇ ਨਾਲ ਮੈਂ ਰੁਕਣ ਤਾਂ ਲੱਗੀ ਨਹੀਂ। ਮੈਂ ਤਾਂ ਆਪਦੇ ਪਿੰਡ ਜਾਊਂਗੀ, ਮੈਂ ਆਪਦੀ ਮਾਂ ਦਾ ਪਤਾ ਲੈਣ ਜਾਣਾ।
ਮਾਂ ਮਾਂ, ਤੀਜੇ ਦਿਨ ਮਾਂ ਦਾ ਪਤਾ ਲੈਣ ਜਾਣਾ।
ਮੈਂ ਗਈ ਕਦੋਂ ਆ ਮੰਮੀ ਹੁਣ?
ਮਾਂ ਨੂੰ ਹੋਇਆ ਕੀ ਹੈ ਤੇਰੀ ਨੂੰ?
ਉਹੀ ਤਾਂ ਪਤਾ ਇੰਨਾ ਦਿਲ ਬਾਹਲਾ ਘਬਰਾਈ ਜਾਂਦਾ ਵੀ ਕੀ ਹੋਇਆ ਮੇਰੀ ਮਾਂ ਨੂੰ।
ਤੇਰੀ ਮਾਂ ਨੂੰ ਕਹਿ ਘਬਰਾਹਟ ਦੀ ਗੋਲੀ ਲੈ ਲਾ।
ਮੇਰੀ ਗੱਲ ਸੁਣ ਲੈ, ਨਾਲੇ ਘਰੇ ਕੰਮ ਕੌਣ ਕਰੂਗਾ? ਨਾ ਪ੍ਰੀਤ ਹੈ, ਨਾ ਬੁਲਬੁਲ ਹੈ।
ਮਾਂ, ਪ੍ਰੀਤ ਉੱਪਰ ਤਾਂ ਕੋਠੇ ਤੇ ਫਿਰਦੀ ਹੈ, ਕਿਉਂ ਨਹੀਂ ਹੈਗੀ? ਨਾਲੇ ਬੁਲਬੁਲ ਇੱਥੇ ਹੋ ਗਈ, ਉਹ ਬੁਲਬੁਲ ਕਿੱਥੇ ਗਈ?
ਜਿਵੇਂ ਤੇਰੀ ਮਾਂ ਬਿਮਾਰ ਹੈ ਨਾ, ਉਹ ਕਹਿੰਦੀ ਮੇਰੀ ਵੀ ਮਾਂ ਬਿਮਾਰ ਹੈ। ਤੁਹਾਡੀਆਂ ਤਾਂ ਤੀਜੇ ਦਿਨ ਮਾਂ ਨੂੰ ਹੀ ਬਾਹਾਂ ਆਕੜ ਜਾਂਦੀਆਂ ਨੇ, ਕਦੇ ਉਹ ਤੁਰ ਪੈਂਦੀ ਹੈ, ਕਦੇ ਤੂੰ ਤੁਰ ਪੈਂਦੀ ਹੈ।
ਉਹਨੂੰ ਤਾਂ ਤੁਸੀਂ ਭੇਜ ਦਿੰਦੇ ਹੋ ਦੂਜੇ ਦਿਨ, ਜਦੋਂ ਮੈਂ ਤੁਹਾਨੂੰ ਕੁਝ ਕਹਿ ਰਿਹਾ, ਤੁਸੀਂ ਮੈਨੂੰ ਤੇ ਜਾਣ ਨਹੀਂ ਦਿੰਦੇ।
ਜਦੋਂ ਤੈਨੂੰ ਇੱਕ ਵਾਰੀ ਕਹਿਤਾ, ਤੈਨੂੰ ਮੇਰੀ ਗੱਲ ਸਮਝ ਨਹੀਂ ਆਉਂਦੀ ਹੈਗੀ।
ਤੁਹਾਨੂੰ ਅੱਜ ਕੱਲ੍ਹ ਬਾਹਲੇ ਫੋਨ ਨਹੀਂ ਆ ਰਹੇ ਮੰਮੀ?
ਤੈਂ ਕੀ ਲੈਣਾ ਹੈ? ਇਹ ਤਾਂ ਮੇਰੀ ਸਹੇਲੀ ਸੀਗੀ, ਉਹ ਫੋਨ ਕਰਦੀ ਸੀ, ਕੋਈ ਨੀ, ਬਾਅਦ ਚ ਗੱਲ ਕਰੂੰ ਉਹਦੇ ਨਾਲ।
ਮਾਂ, ਮੈਨੂੰ ਜਾ ਆਉਂਦਾ ਸੱਚੀ, ਮੈਨੂੰ ਸੱਚੀ ਪਤਾ ਨਹੀਂ, ਮੈਨੂੰ ਨਾ ਇਦਾਂ ਲੱਗ ਰਿਹਾ ਜਿਵੇਂ ਕੁਝ ਹੋਇਆ ਹੁੰਦਾ।
ਨਹੀਂ, ਕੁਛ ਨਹੀਂ ਹੋਇਆ, ਸੁੱਖੀ ਸਾਂਦੀ ਹੈ ਜਾਂ ਕੁਛ ਨਾ ਸੋਚਿਆ ਕਰ, ਚੁੱਪ ਕਰਕੇ ਅੰਦਰ ਬਹਿ ਜਾ, ਆਪਦੇ ਕੰਮ ਧੰਦੇ ਕਰ ਲੈ ਜਾ। ਹੋਇਆ ਨਾਲੇ ਹੋਰ।
ਮੈਂ ਤਾਂ ਜਾ ਕੇ ਆਉਂਗੀ ਮੰਮੀ, ਤੁਸੀਂ ਗੁੱਸਾ ਕਰੋ, ਕੁਛ ਮਰਜ਼ੀ ਕਰੋ, ਪਰ ਮੈਂ ਤਾਂ ਜਾ ਕੇ ਆਉਂਗੀ, ਮੈਂ ਰੁਕਦੀ ਨਹੀਂ ਹੈਗੀ।
ਕੋਈ ਨਾ, ਜੇ ਤੂੰ ਨਹੀਂ ਰੁਕਦੀ ਨਾ, ਫਿਰ ਇੱਥੇ ਆਈ ਵੀ ਨਾ, ਜਾ ਕੇ ਆਊਗੀ ਇਹ।
ਤੁਸੀਂ ਬੁਲਬੁਲ ਨੂੰ ਰੱਖ ਲਿਓ, ਮੈਂ ਤਾਂ ਨਹੀਂ ਆਉਂਦੀ ਉਹ।
ਜਿਆਦਾ ਨਹੀਂ ਤੈਨੂੰ ਬੋਲਣਾ ਆ ਗਿਆ।
ਮੈਂ ਇੰਨਾ ਟਾਈਮ ਮੇਰੇ ਕੋਲ ਹੈ ਨਹੀਂ, ਮੈਂ ਜਾਂਦੀ ਹਾਂ।
ਜਾਂਦੀ ਹੈ। ਕਿਵੇਂ ਮਾਵਾਂ ਦੀਆਂ ਤਰਲੋ ਮੱਛੀ ਹੋਈਆਂ ਫਿਰਦੀਆਂ। ਜਾ ਜਾ ਪੁੱਤ, ਮਾਂ ਦਾ ਦੁੱਖ ਵੰਡਾ ਕੇ ਆ। ਨਾਲੇ ਇਸ ਟਾਈਮ ਤਾਂ ਸੱਚੀ ਤੇਰੀ ਮਾਂ ਨੂੰ ਤੇਰੀ ਬਾਹਲੀ ਲੋੜ ਹੈ।
ਹਾਂ, ਮੈਂ ਕਿੱਥੇ ਆ ਗਿਆ ਹੈਂ? ਮੈਨੂੰ ਇੱਥੇ ਕਿਉਂ ਬੰਨ੍ਹ ਰੱਖਿਆ? ਉਹ ਕੋਈ ਹੈ? ਉਹ ਹੈਲੋ, ਉਹ ਕੋਈ ਹੈ? ਹਾਏ। ਉਹ ਕੋਈ ਹੈ? ਹੈਲੋ, ਹਾਏ ਰੱਬਾ। ਉਹ ਬਾਹਰ ਆਓ, ਮੈਨੂੰ ਪਾਣੀ ਪਿਆਓ ਯਾਰ, ਕੌਣ ਹੋ ਤੁਸੀਂ? ਹਾਂ।
ਉਹ ਕੋਈ ਹੈ? ਹਾਏ ਓਏ, ਕਿੱਥੇ ਆ ਗਿਆ ਮੈਂ? ਓ ਹੈਲੋ, ਓ
ਓਏ ਉੱਠ ਯਾਰ, ਮੇਰੇ ਸਾਲੇ ਨੇ ਦਿਮਾਗ ਖਾ ਲਿਆ ਇਹ ਬੰਦੇ ਨੇ, ਸੌਣ ਵੀ ਨਹੀਂ ਦਿੰਦਾ।
ਖੋਲ ਦੋ। ਹਾਏ ਓਏ, ਉਹ ਕੋਈ ਹੈ?
ਉਹ ਸੁਣ ਕੀ ਕਹਿੰਦਾ ਨਾ, ਉਹ ਫੋਨ ਚੱਕਦਾ, ਇੱਥੇ ਫਸਾ ਕੇ ਧਰ ਗਿਆ। ਕੱਲ ਦਾ ਇਹਦੇ ਮਾਰ ਕੇ ਫੈਰ ਸਿੱਟਿਆ ਹੁੰਦਾ ਨਾ ਇਹਨੂੰ ਨਹਿਰ ਚੋਂ ਹੀ, ਉਹਨੂੰ ਕੰਮ ਨਿਬੜਿਆ ਹੁੰਦਾ।
ਓ ਹੈਲੋ,
ਉਹ ਯਾਰ ਸੁਣ ਲੈ ਕੀ ਕਹਿੰਦੇ ਆ, ਚੱਲ ਚੱਲ ਗਏ।
ਉਹ ਪਾਣੀ ਦੇ ਦੋ। ਹੈਲੋ,
ਸੁਣ ਕੀ ਕਹਿੰਦਾ ਇਹ।
ਹਾਏ,
ਹਾਂ ਦੱਸ ਕੀ ਗੱਲ ਆ?
ਆ ਖੋਲਣੀ ਹੈ।
ਓਏ ਮਰਨਾ ਹੈ, ਦੇਹ ਦੇਖ ਲੈ ਕਿੱਡੀ ਪਈ ਐ ਇਹਦੀ। ਕੱਲ ਬੇਹੋਸ਼ ਕਰਕੇ ਮਸਾਂ ਚੱਕ ਕੇ ਪਾਇਆ ਇਹਨੂੰ, ਨੱਪ ਦੂ ਇੱਥੇ।
ਉਹ ਤੁਸੀਂ ਮੈਨੂੰ ਐ ਦੱਸੋ ਕਾਕਾ, ਤੁਸੀਂ ਹੈ ਕੌਣ ਪਹਿਲਾਂ ਤਾਂ?
ਦੇਖ ਨਾ ਤੈਨੂੰ ਅਸੀਂ ਜਾਣਦੇ ਆ ਤੇ ਨਾ ਸਾਨੂੰ, ਠੀਕ ਹੈ ਨਾ?
ਅੱਛਾ, ਮੈਂ ਤੈਨੂੰ ਜਾਣਦਾ ਨਹੀਂ।
ਨਹੀਂ ਜਾਣਦਾ ਨਾ, ਬਸ ਆਪਦਾ ਮਤਲਬ ਦੱਸ।
ਹਾਂ, ਤੂੰ ਇੱਧਰ ਗੱਲ ਸੁਣ ਪਹਿਲਾਂ।
ਪਾਣੀ ਪੀਣਾ? ਪਾਣੀ ਪਿਆ ਨੂੰ ਦੱਸ।
ਮੈਂ ਤੈਨੂੰ ਜਾਣਦਾ ਨਹੀਂ, ਤੂੰ ਮੈਨੂੰ ਜਾਣਦਾ ਨਹੀਂ, ਤਾਂ ਫਿਰ ਤੂੰ ਐਂ ਦੱਸ, ਤੂੰ ਆਪਦੇ ਪਿਓ ਨੂੰ ਇੱਥੇ ਆ ਹੱਥ ਕੜੀਆਂ ਲਾ ਕੇ ਕਿਉਂ ਰੱਖਿਆ ਹੋਇਆ?
ਮੇਰਾ ਨਾਂ ਹੈ ਸਨੀ, ਬੰਦੇ ਚੱਕਣ ਦੇ ਲੈਣਾ ਮੈਂ ਪੈਸੇ, ਤੇ ਮੈਨੂੰ ਮਿਲਿਆ ਪੈਸੇ, ਉਹ ਵੀ ਤੈਨੂੰ ਚੱਕਣ ਦੇ।
ਹੂੰ ਹੂੰ ਅੱਛਾ ਅੱਛਾ, ਕਿੰਨੇ ਪੈਸੇ ਮਿਲੇ ਤੈਨੂੰ?
ਹਾਂ ਦੇਖ, ਜਿਹਨੇ ਮੇਰੇ ਤੋਂ ਕੰਮ ਕਰਾਉਣਾ ਉਹਦੇ ਨਾਲ ਮੈਨੂੰ ਮਤਲਬ ਹੈ।
ਆ ਮੇਰੀ ਗੱਲ ਸੁਣ, ਮੈਨੂੰ ਆਹ ਤੁਹਾਡੀਆਂ ਫਿਲਮੀ ਗੱਲਾਂ ਦਾ ਸਭ ਪਤਾ, ਮੈਂ ਉਹਦਾ ਨਾਂ ਨਹੀਂ ਦੱਸਦਾ, ਐ ਨਹੀਂ ਦੱਸਦਾ, ਸਾਡੀ ਗੁਪਤ ਗੱਲ ਹੁੰਦੀ ਹੈ। ਦੇਖ ਮੇਰੀ ਗੱਲ ਸੁਣ, ਬੰਦਿਆਂ ਨੂੰ ਕਹਿਣਾ ਇੱਕੋ ਵਾਰੀ ਚ, ਮੇਰਾ ਨਾਮ ਹੈ ਕਿੱਕਰ ਸਿੰਘ, ਸੁਣ ਲਾ, ਠੀਕ ਹੈ ਨਾ?
ਹਾਂ ਦੱਸ।
ਹਾਂ, ਮੇਰਾ ਨਾਮ ਹੈਗਾ ਕਿੱਕਰ ਸਿੰਘ, ਤੇ ਤੈਨੂੰ ਪਤਾ ਨਹੀਂ ਕਿੱਕਰ ਦਾ ਰੂਪ ਕਿੱਡਾ ਗੰਦਾ ਹੈ।
ਫੇਰ ਕਿੱਕਰਾਂ ਦੇ ਤੁੱਕੇ ਤੋੜਿਆ ਅੱਜ ਤੱਕ ਸਨੀ ਨੇ ਵੀ।
ਹਾਂ, ਤੂੰ ਕਿੱਕਰਾਂ ਦੇ ਤੁੱਕੇ ਤੋੜੇ ਨਾ ਪੁੱਤਰ, ਇੱਕ ਵਾਰੀ ਮੈਨੂੰ ਖੋਲ ਦੇ, ਜੇ ਤੇਰੇ ਤੁੱਕਿਆਂ ਦੇ ਵਿੱਚ ਨਿਕਲੇ ਹੋਏ ਬੀਆਂ ਵਾਂਗੂ ਨਾ ਇੱਥੇ ਮਰੋੜ ਮਰੋੜ ਕੇ ਸੱਟਿਆ ਤੇ ਮੇਰਾ ਨਾਮ ਵਟਾ ਦੀ।
ਫਿਰ ਬਹੁਤ ਮਿਲਦੇ ਆ, ਬਹੁਤ ਮਿਲਦੇ ਆ ਤੇਰੇ ਵਰਗੇ ਸਾਨੂੰ। ਜੇ ਇੰਨੇ ਵਾਲਾ ਹੁੰਦਾ ਨਾ ਤਾਂ ਸ਼ਾਇਦ ਤੈਨੂੰ ਇੱਥੋਂ ਤੱਕ ਨੌਬਤ ਨਾ ਹੁੰਦੀ।
ਤੂੰ ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਪੰਗਾ ਨਾ ਲੈ।
ਪਾਣੀ ਪੀ ਲਾ ਪਾਣੀ, ਕਿਤੇ ਇਹ ਵੀ ਨਾ ਮਿਲੇ ਤੈਨੂੰ।
ਮੇਰੀ ਗੱਲ ਸੁਣ, ਮੇਰੇ ਨਾਲ ਫਾਲਤੂ ਬੋਲਣ ਦੀ ਲੋੜ ਨਹੀਂ, ਮੈਨੂੰ ਸਿੱਧਾ ਦੱਸੋ ਤੁਸੀਂ ਚਾਹੁੰਦੇ ਕੀ ਹੋ?
ਉਹ ਵੀ ਤੈਨੂੰ ਪਤਾ ਲੱਗ ਜੂ, ਤੈਨੂੰ ਇਹ ਵੀ ਪਤਾ ਲੱਗ ਜੂ ਤੈਨੂੰ ਕਿਹਨੇ ਚਕਵਾਇਆ ਤੇ ਕਿਹਨੇ ਤੈਨੂੰ ਇੱਥੇ ਲਿਆਉਣ ਨੂੰ ਸੱਦਿਆ ਤੇ ਕੀ ਤੇਰੇ ਤੋਂ ਸਾਨੂੰ ਚਾਹੀਦਾ।
ਉਹ ਤੁਸੀਂ ਪੈਸੇ ਦੱਸੋ ਯਾਰ, ਤੈਨੂੰ ਕੀ ਚਾਹੀਦਾ? ਤੈਨੂੰ ਪੈਸੇ ਚਾਹੀਦੇ ਹੋਣਗੇ ਹੈ, ਮੈਂ ਆਪੇ ਦਊਂਗਾ। ਖੋਲੋ ਮੈਨੂੰ, ਖੋਲ ਇਧਰ ਰੱਖ ਬਈ।
ਇਹਦੀਆਂ ਗੱਲਾਂ 'ਚ ਨਹੀਂ ਆਉਣਾ। ਜੇ ਇੱਥੇ ਮੈਂ ਨਾ ਵੀ ਹੋਇਆ ਨਾ, ਇਹ ਬੰਦੇ ਦੀਆਂ ਗੱਲਾਂ 'ਚ ਨਾ ਜੀ, ਬਹੁਤ ਤੇਜ਼ ਆ ਬੰਦਾ। ਅੱਖ ਦੇਖ ਇਹ ਬੰਦੇ ਦੀ ਕਿੱਡੀ ਤੇਜ਼ ਆ।
ਅੱਛਾ, ਜੇ ਆਹੀ ਗੱਲ ਆ ਗਈ ਨਾ ਤਾਂ ਚੱਲ ਦੇਖ ਫਿਰ।
ਦੇਖੋ ਇਹਦੀਆਂ ਲੱਤਾਂ ਮੰਨ ਆਰ ਚੱਕ ਚੱਕ
ਆ ਨਾ ਆ ਨੇੜੇ ਚੱਕ ਇੱਧਰ।
ਚੱਕ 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 ਚੱਕ, ਇਹਦੀਆਂ ਬੰਨ ਲੱਤਾਂ, ਲੱਤਾਂ ਉੱਤੋਂ ਦੀ ਹੋ, ਉੱਤੋਂ ਦੀ ਹੋ, ਬੰਨ ਬੰਨ ਬੰਨ, ਉਹ ਬੰਨ ਲਾ।
ਹਾਂ, ਅੰਦਰ ਸੰਭਲ ਆ ਆ ਆ
ਲੋਟ ਵੀ ਆਵੇ ਬੰਦਾ, ਇਹ ਲੋਟ ਵੀ ਆਵੇ, ਕੱਲੀਆਂ ਲੱਤਾਂ ਨਾਲ ਨਹੀਂ ਲੋਟ ਆਉਂਦਾ। ਤੂੰ ਹਲੇ ਇਹਨੂੰ ਖੋਲੀ ਜਾਂਦਾ ਸੀ। ਬੰਨ ਬੰਨ ਲਾ,
ਬੰਨ ਬੰਨ ਨੂੰ, ਬੰਨ ਨੂੰ, ਬੰਨ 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 ਬੰਨ।
ਜ਼ੋਰ ਹੀ ਬੜਾ ਇਹਦੇ ਤਾਂ ਓਏ। ਬੰਨ ਚੱਲ ਚੱਲ ਚੱਲ
ਆਏ ਆਏ ਆਏ, ਛੱਡ ਬੰਨ, ਛੱਡ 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 ਬੰਨ।
ਚੱਲ, ਖੋਲੀ ਜਾਂਦਾ ਸੀ ਬਾਹਾਂ ਇਹਦੀਆਂ। ਸਾਲਾ ਦਮੋ ਦਮੀ ਕਰਤਾ, ਪਤਾ ਨਹੀਂ ਕੀ ਖਾਂਦਾ ਇਹ ਜਿਹਾ।
ਖਾਂਦਾ। ਤੂੰ ਮੇਰੀ ਗੱਲ ਸੁਣ ਲੈ, ਬੰਦਿਆਂ ਵਾਂਗੂ ਮੈਨੂੰ ਛੱਡ ਦੇ, ਫੇਰ ਆਏ ਨਾ ਹੋਵੇ ਕਿਤੇ ਮੈਂ ਤੇਰੇ ਨਾਲ ਘਰੋਂ ਬਹੁਤ ਭੈੜੀ ਜਦੋਂ ਖੁੱਲ ਗਿਆ ਇੱਥੋਂ। ਠੀਕ ਹੈ?
ਭੈੜੀ ਤਾਂ ਪੁੱਤ ਹੁਣ ਤੇਰੇ ਨਾਲ ਹੋਊ, ਜਿਹੜੀਆਂ ਤੂੰ ਮੇਰੇ ਮਾਰ ਗਿਆ ਨਾ।
ਹਾਂ,
ਦੇਖਦਾ ਜਾ ਤੇਰਾ ਬਣਦਾ ਕੀ ਆ। ਫੋਨ ਕਰ ਉਹਨੂੰ।
ਮੇਰੀ ਗੱਲ ਸੁਣ, ਚੁੱਪ ਕਰਕੇ ਨਾਂ ਨਹੀਂ ਲੈਣਾਗਾ।
ਨਾ ਨਹੀਂ ਲੈਣਾ। ਹੈਲੋ, ਉਹ ਗੱਲ ਸੁਣ ਲੈ, ਨਾਲੇ ਤਾਂ ਪਹੁੰਚਾ ਪੈਸੇ, ਨਾਲੇ ਇਹਦਾ ਦੱਸ ਕੀ ਕਰਨਾ। ਤੇਰੀ ਦੁਸ਼ਮਣੀ ਅਲੱਗ, ਕਿਤੇ ਮੇਰੇ ਨਾਲ ਨਾ ਵੱਧ ਜੇ ਇਹਦੀ। ਤੇਰਾ ਤਾਂ ਫਿਰ ਮੈਂ, ਮੇਰੀ ਗੱਲ ਸੁਣ, ਗੱਲ ਮੇਰੇ ਨਾਲ ਓਨੀ ਕਰ, ਮੇਰਾ ਫਿਰ ਤੈਨੂੰ ਪਤਾ ਹੀ ਆ।
ਓ ਹੈਲੋ, ਤੂੰ ਹੈ ਕੌਣ ਆ? ਮੇਰੇ ਨਾਲ ਸਿੱਧੀ ਗੱਲ ਕਰ, ਆਪਦੇ ਪਿਓ ਨਾਲ।
ਹਾਂ,
ਇਹਨਾਂ ਨੂੰ ਕਿਉਂ ਕੀਤਾ ਗਿਆ? ਮੇਰੇ ਨਾਲ ਗੱਲ ਕਰ ਲੈ, ਮੇਰੇ ਨਾਲ ਗੱਲ ਕਰਾ।
ਇਹੀ ਮਰੀ ਜਾਂਦਾ ਭਕਾਈ।
ਭਗਾਈ ਮਰੀ ਜਾਂਦਾ, ਤੂੰ ਖੋਲ ਸਹੀ, ਤੈਨੂੰ ਮੈਂ ਦੱਸਾਂ ਹੁਣੇ।
ਇਹਦਾ ਗਲ ਨੱਪ।
ਨੱਪ ਗੱਲ, ਆ ਜਾ ਇੱਧਰ।
ਪੁੱਛ ਉਹਨੂੰ, ਕੰਮ ਨਵੇੜ ਹੀ ਦਿੰਨੇ ਆ।
ਨਵੇੜ ਦਿੰਨੇ ਆ ਕੰਮ, ਨਵੇੜੋ, ਆਜੋ।
ਬਸ ਠੀਕ ਆ, 2 ਦਿਨਾਂ ਦਾ ਸਮਾਂ ਤੇਰੇ ਕੋਲੇ, ਨਾਲੇ ਪੈਸੇ ਪਹੁੰਚਾ, ਨਾਲੇ ਇਹਦਾ ਦੱਸ ਕੀ ਕਰਨਾ।
ਹਾਂ,
ਮੇਰੀ ਤੇਰੇ ਨਾਲ ਬੰਦਾ ਚੱਕਣ ਦੀ ਗੱਲ ਹੋਈ ਸੀ, ਕੋਈ ਕਾਪੀ ਕਾਗਜ਼ਾਂ ਦੀ ਗੱਲ ਨਹੀਂ ਹੋਈ ਸੀ ਤੇਰੇ ਨਾਲ। ਨਹੀਂ ਤੂੰ ਵੀ ਹੁਣ ਅੱਗੇ ਵਧੀ ਜਾਂਦਾ।
ਹਾਏ ਓਏ, ਉਹ ਮੈਨੂੰ ਖੋਲ ਦਿਓ।
ਹਾਂ, ਨਾਲੇ ਖਾਣ ਪੀਣ ਨੂੰ ਭੇਜ, ਕਿਤੇ ਐਂ ਨਾ ਮਰ ਜੇ ਇੱਥੇ ਇਹ, ਅਸੀਂ ਵੀ ਭੁੱਖਣ ਤੇ ਬੈਠੇ ਹਾਂ। ਚੱਲ ਓਏ।
ਓ ਹੈਲੋ, ਓ ਮੈਨੂੰ ਖੋਲ ਦਿਓ, ਖੋਲ ਦਿਓ ਮੈਨੂੰ ਇੱਕ ਵਾਰੀ, ਖੋਲ ਕੇ ਤਾਂ ਦੇਖੋ ਫਿਰ ਤੁਹਾਡਾ ਮੈਂ ਕਰਦਾ ਕੀ ਆ। ਹਾਂ, ਆਏ ਓਏ।
ਫੁੱਲ ਚਾਰਜ ਹੋ ਰਿਹਾ ਤਾਂ ਇਹ ਦੇਖਾਂ ਲਾ ਕੇ। ਚੱਕ ਲਾ, ਕਿਉਂ ਟੈਨਸ਼ਨ ਪਾਈ ਹੈ ਮੇਰੇ ਦਿਮਾਗ ਤੇ, ਖਨੀ ਕਿੱਥੇ ਨਿਕਲੇਗਾ। ਹਾਏ ਰੱਬਾ, ਲੈ ਇਹ ਤਾਂ ਪੂਰੀ ਬਿੱਲ ਵੱਜ ਗਈ। ਚੱਕਦਾ ਨਹੀਂ, ਦੁਬਾਰੇ ਦੇਖਾਂ।
ਹਾਏ ਰੱਬਾ, ਫੋਨ ਨਹੀਂ ਚੱਕ ਰਿਹਾ, ਕੀ ਗੱਲ ਹੋ ਗਈ? ਕਿੱਥੇ ਜਾਵਾਂ, ਕਿਹਨੂੰ ਕਹਾਂ? ਕਿਸੇ ਨੂੰ ਕਹਿਣ ਜੋਗੀ ਵੀ ਨਹੀਂ ਹੈਗੀ, ਅਗਲਾ ਕਹੂ ਕਿੱਥੇ ਵਗ ਗਿਆ, ਸੌ ਗੱਲਾਂ ਕਰਦੇ ਨੇ ਲੋਕ। ਕਾਲੇ ਨੂੰ ਦੇਖਾਂ ਫੋਨ ਲਾ ਕੇ, ਕਾਲੇ ਨੂੰ ਹੀ ਬੁਲਾਉਣੀ ਹੋਰਾਂ। ਹੈਲੋ ਕਾਲੇ, ਆ ਮਿਲ ਗਿਆ ਤੇਜੇ ਕੇ? ਹੈ ਨਹੀਂ ਉਧਰ ਦੂਏ ਘਰ ਮੱਗਰ ਕੇ ਉਧਰ ਵੀ ਹੈ ਨਹੀਂ। ਚੱਲ ਤੂੰ ਘਰੇ ਆ ਫਿਰ। ਹਾਏ ਰੱਬਾ, ਇਹ ਤਾਂ ਹੋਰ ਹੀ ਸੋਚ ਲੱਗ ਗਈ ਹੁਣ, ਕਿੱਥੇ ਜਾਵਾਂ, ਕਿਹਨੂੰ ਕਹਾਂ, ਕੀ ਕਰਾਂ? ਹੇ ਮੇਰੇ ਮਾਲਕਾ, ਕਿੱਥੇ ਆ ਉਹਨੂੰ ਛੇਤੀ ਤੋਂ ਛੇਤੀ ਘਰੇ ਭੇਜ ਦੇ। ਹਾਏ ਰੱਬਾ।
ਕੁੜੇ ਖੁੱਲ੍ਹਾ ਹੀ ਹੈ ਗੇਟ, ਆ ਜਾ ਆ ਜਾ, ਕੰਮੋਂ ਲੰਘਿਆ।
ਸ਼ੁਕਰ ਹੈ ਮੈਡਮ ਪਹਿਲੇ ਬੈਠੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਵੇਂ ਹੋ?
ਮੈਂ ਤਾਂ ਠੀਕ ਆ, ਮੈਨੂੰ ਐਂ ਦੱਸ ਵੀ ਤੈਨੂੰ ਜਿਹੜਾ ਕੰਮ ਕਿਹਾ ਤੂੰ ਉਹ ਕਦੋਂ ਕੁ ਤੱਕ ਕਰਨਾ ਹੈ?
ਮੈਡਮ ਤੁਸੀਂ ਤਾਂ ਇਦਾਂ ਕਰਦੇ ਹੁੰਦੇ ਹੋ ਜਿਵੇਂ ਮੈਂ ਜ਼ੋਰ ਨਹੀਂ ਲਾਉਂਦੀ ਹੁੰਦੀ।
ਨਾ ਤੂੰ ਤਾਂ
ਸਾਰੀ ਗੱਲ ਤੁਸੀਂ ਨਾ ਮੇਰੇ ਤੇ ਸਿੱਟੀ ਜਾਂਦੇ ਹੋ ਵੀ ਮੈਂ ਕਰਨਾ, ਮੈਂ ਕਰਨਾ। ਮੈਂ ਕਰਨ ਦੀ ਕੋਸ਼ਿਸ਼ ਕਰਦੀ ਹਾਂ ਪਰ ਸਾਰਾ ਕੁਝ ਪੁੱਠਾ ਹੋ ਜਾਂਦਾ ਗਾ।
ਫਿਰ ਉਹੀ ਤਾਂ ਮੈਂ ਕਹਿਣੀ ਆ ਵੀ ਪੁੱਠਾ ਕਿਉਂ ਹੋ ਜਾਂਦਾ। ਤੂੰ ਮਾੜਾ ਜਿਹਾ ਨਾ ਸੰਭਲ ਕੇ ਕੰਮ ਕਰੀਂ, ਨਾਲੇ ਕਿਤੇ ਇਹ ਨਾ ਹੋਵੇ ਵੀ ਮੈਨੂੰ ਫਸਾ ਦੇ।
ਲੈ, ਕਿ ਨਾਲੇ ਇਹ ਨਾ ਹੋਵੇ ਮੈਨੂੰ ਫਸਾ ਦੇ। ਜਦੋਂ ਤੁਸੀਂ ਮੈਨੂੰ ਵਾਰ-ਵਾਰ ਫੋਨ ਕਰਦੇ ਹੋ ਨਾ, ਤੁਹਾਨੂੰ ਨਹੀਂ ਇਹ ਲੱਗਦਾ ਹੁੰਦਾ ਵੀ ਜੇ ਕੰਮੋਂ ਫਸ ਗਈ ਜ਼ਿੰਮੇਵਾਰ ਕੌਣ ਆ?
ਤੈਨੂੰ ਪੈਸੇ ਕਾਹਦੇ ਦਿੱਤੇ ਆ ਮੈਂ?
ਪੈਸੇ ਆਪਣੀ ਜਗ੍ਹਾ, ਜਾਨ ਪਿਆਰੀ ਹੈਗੀ, ਜਾਨ ਨਾਲ ਜਹਾਨ ਹੈਗਾ, ਫੇਰ ਹੀ ਕੁਛ ਦੇਖੂੰਗੀ। ਪੈਸੇ ਕਿੱਥੇ ਖਰਚਣੇ ਆ ਜੇ ਮੈਨੂੰ ਕੁਛ ਹੋ ਗਿਆ?
ਫਿਰ ਤਾਂ ਲਾ ਦੇਂਗੀ ਰੰਗ ਤੂੰ ਕੰਮ ਕਰਕੇ। ਮੇਰੀ ਗੱਲ ਸੁਣ ਫਿਰ, ਜੇ ਤੈਨੂੰ ਇੰਨੀ ਆਪਦੀ ਜਾਨ ਦਾ ਡਰ ਹੈ ਤੇ ਫਿਰ ਭਾਈ ਇਹੋ ਜਿਹੇ ਕੰਮ ਨੂੰ ਹੱਥ ਕਿਉਂ ਪਾਉਣੀ ਹੁੰਨੀ ਹੈ? ਪਹਿਲਾਂ ਹੀ ਜਵਾਬ ਦੇ ਦਿੰਦੇ ਸੀ ਕੋਈ ਚੱਜ ਦੇ ਨੂੰ, ਹੋਰ ਕਿਸੇ ਨੂੰ ਕਹਿ ਦਿੰਦੇ।
ਅਕੇ ਜੇ ਇਹੀ ਗੱਲ ਤੁਹਾਨੂੰ ਮੈਂ ਕਵਾਂ ਵੀ ਮਾੜਾ ਮੋਟਾ ਹੌਸਲਾ ਵੀ ਰੱਖਣਾ ਚਾਹੀਦਾ ਬੰਦੇ 'ਚ, ਜਰਾਂਦ ਵੀ ਹੋਣੀ ਚਾਹੀਦੀ ਆ ਵੀ ਭਾਈ ਕੋਈ ਗੱਲ ਨਹੀਂ ਕੰਮ ਹੋ ਜਾਊਗਾ।
ਹਾਂ,
ਤੁਹਾਡੇ ਵਾਂਗੂ ਨਹੀਂ, ਚੱਕੋ ਫੋਨ, ਹੈਲੋ ਕੰਮੋ ਹੋਇਆ ਕੰਮ ਕਿ ਨਹੀਂ, ਹੈਲੋ ਕੰਮੋ ਹੋਇਆ ਕੰਮ ਕਿ ਨਹੀਂ। ਮੈਨੂੰ ਤੁਸੀਂ ਰੋਟੀ ਖਾਣ ਦਿੰਦੇ ਹੋ? 50 ਤਾਂ ਤੁਸੀਂ ਮੈਸੇਜ ਛੱਡੇ ਪਏ ਹੁੰਦੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਤੇ ਫਿਰ ਹੋਰ ਕਿੰਨੀ ਕੁ ਜਰਾਂਦ ਕਰ ਲਾਂ?
ਮੈਡਮ ਪਹਿਲੀ ਗੱਲ ਤਾਂ ਤੁਹਾਡੇ ਫੋਨ ਲਾਉਣ ਦਾ ਤਰੀਕਾ ਗਲਤ ਹੁੰਦਾ। ਜਦੋਂ ਜਮਾ ਮੇਰੇ ਨਾਲ ਕੋਈ ਨਾ ਕੋਈ ਸਿਰ ਤੇ ਖੜਾ ਹੋ, ਉਦੋਂ ਤੁਸੀਂ ਮੈਨੂੰ ਫੋਨ ਲਾਉਣਾ।
ਤੇ ਫਿਰ ਮੇਰੇ ਕੋਲੇ ਕਿਹੜਾ ਕੈਮਰਾ ਲੱਗਿਆ ਹੁੰਦਾ, ਮੈਨੂੰ ਪਤਾ ਲੱਗ ਜੇ ਕੋਈ ਤੇਰੇ ਕੋਲੇ ਖੜਾ ਹੈਗਾ।
ਤੁਹਾਨੂੰ ਮੈਂ 50 ਵਾਰੀ ਕਹਿਤਾ ਵੀ ਭਾਈ ਤੁਹਾਨੂੰ ਫੋਨ ਮੈਂ ਲਾਉਂਗੀ, ਤੁਸੀਂ ਨਹੀਂ ਲਾਉਣਾ, ਪਰ ਤੁਹਾਡੇ 'ਚ ਤਾਂ ਨਾ ਮਾੜੀ ਮੋਟੀ ਵੀ ਜਰਾਂਦ ਹੈ ਨਹੀਂ, ਹਾਜ਼ਮਾ ਹੈ ਨਹੀਂ। ਪਤਾ ਨਹੀਂ ਰੋਟੀ ਕਿਵੇਂ ਹਾਜ਼ਮ ਕਰਦੇ ਹੋ ਤੁਸੀਂ।
ਤੈਨੂੰ ਪਤਾ ਨਾ ਮੈਂ ਵੀ ਇੱਥੇ ਸੌ ਆਸਾ ਪਾਸਾ ਦੇਖਣਾ ਹੁੰਦਾ ਹੈਗਾ।
ਤੇ ਬਹੂਆਂ ਕਿੱਥੇ ਨੇ ਤੁਹਾਡੀਆਂ?
ਬਹੂਆਂ ਤਾਂ ਗਈਆਂ ਹੋਈਆਂ, ਤਾਂ ਹੀ ਤਾਂ ਤੈਨੂੰ ਫੋਨ ਕਰਕੇ ਸੱਦਿਆਗਾ ਵੀ ਆ ਜਾ।
ਅੱਛਾ, ਚਾਹ ਪਾਣੀ ਨਹੀਂ ਪਿਆਉਂਦੀ ਫਿਰ?
ਨਾ, ਚਾਹ ਪਾਣੀ ਕੋਈ ਨਹੀਂ, ਐਂ ਕਰਦੀ ਜਿਵੇਂ ਤੂੰ ਚਾਹ ਪਾਣੀ ਤੋਂ ਨਿਰਨੀ ਰਹਿੰਦੀ ਹੁੰਨੀ ਆ ਉਧਰ।
ਨਿਰਨੀ ਚੱਲ ਕੇ ਆਈ ਆਂ, ਭੁੱਖੀ ਪਾਣੀ ਤੁਰ ਪਈ ਉੱਥੋਂ ਮੈਂ।
ਹੋਰ ਤੈਨੂੰ ਕੰਮ ਕੀ ਹੈ? ਹਾਂ, ਕੀ ਪਾਣੀ ਕੋਈ ਨਹੀਂ, ਘੁੱਟ ਚਾਹ ਦੀ ਆਪੀ ਬਣਾ ਲਾ, ਨਾਲੇ ਮੈਨੂੰ ਪਿਆ ਦੀ। ਮੈਂ ਤਾਂ ਆਪ ਸਵੇਰ ਦੀ ਹੰਬੀ ਪਈ ਆ ਕੰਮ ਕਰ ਕਰਕੇ।
ਪਹਿਲਾ ਕੰਮ ਆ ਤੁਹਾਡਾ ਇਦਾਂ ਦਾ ਜਿਹੜਾ ਉੱਥੇ ਭਿਖਾਰਨ ਬਣ ਕੇ ਰਹਿਣਾ ਪੈਂਦਾ। ਮਸਾਂ ਕੱਪੜੇ ਜੇ ਬਹਾਨੇ ਨਾਲ ਚੇਂਜ ਕਰਕੇ ਆਈ।
ਤੇ ਫੇਰ ਕੀ ਹੋ ਗਿਆ, ਭਿਖਾਰਨ ਕਿਹੜਾ ਤੂੰ ਸੱਚੀ ਮੁੱਚੀ ਦੀ ਬਣਦੀ ਐ? ਕੋਈ ਨਹੀਂ।
ਮੈਨੂੰ ਤਾਂ ਨਾ ਹੁਣ ਫੀਲਿੰਗ ਹੀ ਉਹ ਆਉਣ ਲੱਗ ਗਈ ਵੀ ਮੈਂ ਸੱਚੋਂ ਹੀ ਭਿਖਾਰਨ ਆਂਗੀ। ਇੱਕ ਜਿਹੜਾ ਤੂੰ ਹੱਥ ਘੁੱਟਦੀ ਆ ਨਾ, ਇਹ ਛੱਡ ਦੇ।
ਲੈ, ਉਹ ਕਿ ਹੱਥ ਘੁੱਟਦੀਆਂ ਨਾ, ਤੈਨੂੰ ਕਿਹੜੇ ਪਾਸੇ ਪੈਸਿਆਂ ਦੀ ਕਮੀ ਰਹਿੰਦੀ ਐ?
ਡੀਲ ਕਿੰਨੇ ਦੀ ਹੁੰਦੀ ਹੈ ਤੇ ਪਾਉਣੀ ਕਿੰਨੇ ਆ? ਕੰਜੂਸਣ ਬਹੁਤ ਆ ਤੂੰ।
ਲੈ, ਉਹ ਤਾਂ ਫਿਰ ਹੁਣ ਜਿੰਨੇ ਕੁ ਹੱਥ 'ਚ ਹੁੰਦੇ ਆ ਤੇ ਉਹਨੇ ਪਾਣੇ, ਮੈਂ ਤੇਰੇ ਪੈਸੇ ਦੱਬਦੀ ਥੋੜੀ ਆ। ਤੈਨੂੰ ਕਹਿਤਾ ਵੀ ਜਿੰਨੇ ਤੇਰੇ ਨਾਲ ਕਾਰਮੇ ਪਾਈ ਪਾਈ ਤੇਰੀ ਦੇਊਂਗੀ, ਉਦੋਂ ਚਾਰ ਪੈਸੇ ਵੱਧ ਹੀ ਦੇਊਂ, ਪਰ ਕੰਮ ਸਿਰੇ ਲਾ ਦੇ।
ਭਾਈ ਭਾਈ ਜਦੋਂ ਮੇਰੀ ਜਦੋਂ ਜਿੰਨਾ ਕੰਮ ਮੈਂ ਕਰਦੀ ਆ ਉਹਨੇ ਦੇ ਤਾਂ ਪੈਸੇ ਪਾਉਣੇ ਚਾਹੀਦੇ ਆ। ਕੰਮ ਹੋ ਗਿਆ ਤੇ ਜਿਹੜੇ ਪੈਸੇ ਰਹਿੰਦੇ ਹੋਣਗੇ ਫਾਈਨਲ ਉਹ ਹੋ ਜਾਣਗੇ।
ਇੱਕ ਤਾਂ ਮੇਰੀ ਤੁਸੀਂ ਐ ਜਾਣ ਖਾਨੇ, ਉਧਰੋਂ ਦਾ ਇਸ਼ੂ ਹੈ, ਉਹ ਛੇਤੀ ਪੈਸਿਆਂ ਤੋਂ ਬਿਨਾਂ ਉਹ ਨਹੀਂ ਗੱਲ ਕਰਦਾ, ਉਧਰੋਂ ਤੂੰ ਤੈਨੂੰ ਇਹੀ ਜੀ ਨੂੰ ਟਕਰਾਤਾ ਮੈਨੂੰ। ਹਾਂ,
ਠੀਕ ਹੈ, ਚਲੋ ਮੈਂ ਇਹ ਜੀ ਨਾ, ਮੈਂ ਜਾਨੀ ਆ ਕਰਾਲਾ ਜੀ ਤੋਂ ਕੰਮ ਕਰਾਉਣਾ ਬਸ।
ਮੇਰੀ ਗੱਲ ਸੁਣ ਨੀ, ਬਹਿ ਜਾ ਹੁਣ। ਦੱਸ ਹੁਣ ਮੈਂ ਨਿੱਤ ਨਵੀਆਂ ਤੋਂ ਨਵੀਆਂ ਭਾਲਿਆ ਕਰਾਂ?
ਭਾਲ ਲਓ ਫਿਰ, ਜੇ ਤੁਹਾਨੂੰ ਸਾਡੀ ਕੋਈ ਇੱਜ਼ਤ ਹੀ ਨਹੀਂ ਲੱਗਦੀ ਵੀ ਇਹ ਜੀ ਇਹ ਜੀ।
ਹਾਂ,
ਨਾਲੇ ਤਾਂ ਇੱਕ ਤਾਂ ਕੰਮ ਕਰਾਉਂਦੇ ਹੋ ਤੁਸੀਂ ਹੈਂ, ਤੇ ਉੱਤੋਂ ਰੋਬ ਮਾਰਦੇ ਹੋ। ਫਿਰ ਦੋ ਹੱਥ ਜੋੜੇ, ਜਿਹੜੀ ਮਰਜ਼ੀ ਲੱਭ ਲਓ ਜਿਹੜੀ ਤੁਹਾਡਾ ਕੰਮ ਕਰ।
ਮੇਰੇ ਮੂਹਰੇ ਨਾ ਇੰਨੀ ਆਕੜਾ ਨਾ ਕਰ, ਮੇਰੀ ਗੱਲ ਸੁਣ, ਇੱਧਰ ਹੋ, ਆ ਚੱਕ, ਆਹ ਕੰਮ ਹੁਣ ਤੂੰ ਮੇਰਾ ਸਿਰੇ ਲਾ ਦੀ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਉਹਨੇ ਕੀ ਖਾਧਾ ਜਾਂ ਕੀ ਹੋਇਆ, ਕਿਸੇ ਨੇ ਕੀ ਦਿੱਤਾ। ਬਸ ਹੁਣ ਇਹ ਨਾ ਮੇਰਾ ਕੰਮ ਖਰਾਬ ਕਰੀ। ਹੁਣ ਇਹਨੂੰ ਪੁੜੀ ਨੂੰ ਸਾਂਭ ਕੇ ਰੱਖ ਲਈ।
ਆਹ ਪੂੜੀ ਤਾਂ ਕਰਤੀ ਦੇ ਆਹ।
ਕੋਈ ਨਹੀਂ, ਕੱਲ ਤੱਕ ਤੇਰੇ ਅਕਾਊਂਟ 'ਚ ਪੈ ਜਾਣਗੇ ਪੈਸੇ।
ਪੂਰਾ 50,000 ਆਉਣਾ ਚਾਹੀਦਾ। ਕੰਮ ਫੇਰ ਸ਼ੁਰੂ ਕਰੂੰ, ਪਹਿਲਾਂ 50,000।
ਜਿਵੇਂ ਤੂੰ ਕੰਮ ਸ਼ੁਰੂ ਕਰੇਂਗੀ ਨਾ, ਮੇਰਾ ਕੰਮ ਹੁੰਦਾ ਜਾਊਗਾ, ਉਵੇਂ ਤੇਰੇ ਖਾਤੇ 'ਚ ਪੈਸੇ ਆਉਂਦੇ ਜਾਣਗੇ। ਲੱਗੀ ਸਮਝ?
ਨਾਲੇ ਪੰਜ ਸੱਤ ਸੂਟ ਬਣਾ ਕੇ ਰੱਖਦੀ ਮੇਰੇ, ਠੀਕ ਹੈ ਨਾ?
ਬਣਾ ਦੂੰ,
ਮੈਨੂੰ ਤਾਂ ਬਾਹਰ ਜਾਣਾ ਨਹੀਂ ਮਿਲਦਾ ਗਾ।
ਬਣਾ ਦੂੰਗੀ। ਚੱਲ ਜਾ ਹੁਣ ਛੇਤੀ ਜਾ, ਕੋਈ ਆ ਨਾ ਜਾਵੇ।
ਨਾਲੇ ਮੇਰੀ ਗੱਲ ਸੁਣ ਲਓ, ਮੈਸੇਜ ਕਰਿਆ ਕਰੋ, ਫੋਨ ਨਹੀਂ, ਠੀਕ ਹੈ ਨਾ?
ਚੰਗਾ।
ਚਲੋ ਠੀਕ ਹੈ, ਬਾਕੀ ਡੀਲ ਬਾਅਦ ਵਿੱਚ।
ਇਹ ਤੋਂ ਤਾਂ ਬਸ ਆਹ ਸ਼ਕੀਨੀ ਲੋਟ ਆਉਂਦੀ ਹੈ, ਮੈਨੂੰ ਨਹੀਂ ਲੱਗਦਾ ਇਹ ਕੰਮ ਪੂਰ ਲਾਊਗੀ। ਇਹ ਨਹੀਂ ਪਤਾ ਜੇ ਵੱਡੀ ਮੈਨੂੰ ਹੀ ਫਸਾ ਕੇ ਧਰ ਦੇ। ਈਸ਼ੂ ਤਾਂ ਇੱਥੋਂ ਵੀ ਸੱਚੀ ਕੋਈ ਕੰਮ ਨਹੀਂ ਚੱਜ ਦਾ ਹੁੰਦਾ, ਵੀ ਜੇ ਕਿਸੇ ਨੂੰ ਭੇਜਣਾ ਸੀ ਕਿਸੇ ਚੱਜ ਦੀ ਨੂੰ ਤਾਂ ਭੇਜਦਾ। ਪੱਲੀ ਮਾਰੀ ਮੇਰੇ ਇਹੀ ਜੀ।
ਮੰਮੀ।
ਹਾਂ ਪੁੱਤ।
ਮੰਮੀ, ਰੋਣਾ, ਚੁੱਪ ਕਰ। ਕੀ ਗੱਲ ਹੋ ਗਈ? ਡੈਡੀ ਗਿਆ ਕਿੱਥੇ? ਕਦੋਂ ਦੀ ਗੱਲ ਹੈ ਇਹ?
ਪੁੱਤ, ਬਸ ਕਾਗਜ਼ ਪੱਤਰ ਚੱਕ ਕੇ ਲੈ ਕੇ ਗਿਆ ਗਾ ਤੜਕੇ। ਕਹਿੰਦਾ ਮੈਂ ਆਇਆ ਬਸ, ਮੈਂ ਤੇ ਕਾਲਾ ਜਾ ਕੇ ਆਉਣੇ। ਮੁੜ ਕੇ ਕਾਲਾ ਆ ਗਿਆ ਘਰੇ, ਕਹਿੰਦਾ ਚਾਚੀ, ਕਹਿੰਦਾ ਚਾਚਾ ਕਿੱਥੇ ਹੈ? ਮੈਂ ਉਹਨੂੰ ਕਿਹਾ ਮਾਂ ਤੇਰੇ ਕਣੀ ਨੂੰ ਗਿਆ। ਬਸ ਉਦੋਂ ਬਾਅਦ ਤਾਂ ਪਤਾ ਹੀ ਨਹੀਂ ਪੁੱਤ ਕਿੱਥੇ ਗਿਆ ਕਿੱਥੇ ਨਾ ਗਿਆ। ਕੀ ਕਰੀਏ?
ਚਲ ਮਾਂ, ਚੁੱਪ ਕਰ, ਚੁੱਪ ਚੁੱਪ ਮਾਂ, ਕੋਈ ਗੱਲ ਨਹੀਂ, ਆਪਾਂ ਕਰਦੇ ਪਤਾ। ਤੂੰ ਨਾ ਰੋ ਮਾਂ, ਕੋਈ ਗੱਲ ਨਹੀਂ। ਮੈਂ ਕੀ ਕਰਾਂ ਅੱਜ, ਮੈਨੂੰ ਆਪ ਨੂੰ ਨਹੀਂ ਸਮਝ ਆ ਰਿਹਾ ਵੀ ਮੈਂ ਹੁਣ ਕਿੱਥੇ ਲੱਭ ਗਿਆ ਡੈਡੀ ਨੂੰ। ਬਥੇਰਾ ਕਿਹਾ ਸੀ ਵੀ ਤੂੰ ਰਹਿਣ ਦੇ, ਰਹਿਣ ਦੇ, ਕੀ ਲੋੜ ਸੀ ਸ਼ਿੰਦਰਪਾਲ ਨੂੰ ਆਮਣੋ ਸਾਹਮਣੇ ਕਹਿਣ ਦੀ ਵੀ ਹਾਂ 7 ਦਿਨਾਂ ਨੂੰ ਮੈਂ ਆਉਂਗਾ। ਮੈਨੂੰ ਪਹਿਲਾਂ ਹੀ ਪਤਾ ਸੀ ਮੈਂ ਕੁਛ ਨਾ ਕੁਛ ਜ਼ਰੂਰ ਕਰੂੰਗੀ।
ਉਹੀ ਪਤਾ ਨਹੀਂ ਕੀ ਫਿੱਟੜੀਆਂ ਦਾ ਫੇਟ ਸਾਡੇ ਵਿਚਾਲੇ ਆਈ ਜਾਂਦੀ ਆ। ਕੁੱਤੀ ਜਨਾਨੀ।
ਇਹੀ ਆ ਮਾਂ, ਜਦੋਂ ਆਪਾਂ ਕਿਸੇ ਦਾ ਚੰਗਾ ਕਰਦੇ ਆ ਨਾ ਤਾਂ ਪਤਾ ਨਹੀਂ ਕਿਉਂ ਰੱਬ ਮਾੜਿਆਂ ਦਾ ਸਾਥ ਦਿੰਦਾ, ਚੰਗਿਆਂ ਦਾ ਪਤਾ ਨਹੀਂ ਸਾਥ ਕਿਉਂ ਨਹੀਂ ਦਿੰਦਾ ਰੱਬ ਵੀ।
ਕਲਯੁਗ ਆ ਪੁੱਤ, ਕਲਯੁਗ ਆ। ਇੱਥੇ ਤਾਂ ਮਾੜਾ ਉੱਤੇ ਐ ਤੇ ਸੱਚਾ ਥੱਲੇ ਐ।
ਆਪਾਂ ਤਾਂ ਕਿੰਨੀ ਕੋਸ਼ਿਸ਼ ਕੀਤੀ ਸੀ ਵੀ ਸ਼ਿੰਦਰਪਾਲ ਦੀ ਸੱਚਾਈ ਸਾਹਮਣੇ ਆਵੇ, ਪਰ ਪਤਾ ਹੀ ਨਹੀਂ ਜਦੋਂ ਕੁਛ ਨਾ ਕੁਛ ਇਦਾਂ ਦਾ ਹੋਣ ਲੱਗਦਾ, ਉਹਦੀ ਮੁਸੀਬਤ ਆਪਣੇ ਤੇ ਆ ਕੇ ਡਿੱਗ ਪੈਂਦੀ ਆ। ਉਦੋਂ ਵੀ ਤੁਸੀਂ ਐਂ ਦੇਖੋ, ਜਮਾਂ ਆਪਣਾ ਸੱਚਾਈ ਸਾਹਮਣੇ ਲਿਆਉਣ ਵਾਲੇ ਸੀ ਤੇ ਡੈਡੀ ਨੂੰ ਇਹਨਾਂ ਨੇ ਜੇਲ੍ਹ ਕਰਾਤੀ। ਹੁਣ ਵੀ ਸਿਰਫ ਇੱਕ ਦਿਨ ਰਹਿ ਗਿਆ ਸੀ ਮੰਮੀ।
ਨਾ ਪੁੱਤ, ਐ ਨਾ ਕਹਿ, ਹੁਣ ਨਾ ਕੁਛ ਹੋਵੇ ਹਾਜਾ। ਮੈਨੂੰ ਤਾਂ ਬਹੁਤ ਡਰ ਲੱਗਦਾ। ਮੈਂ ਤਾਂ ਤੇਰੇ ਪਿਓ ਨੂੰ ਬਹੁਤ ਵਰਜਿਆ ਤੀ ਵੀ ਰਹਿਣ ਦੇ, ਬਹੁਤ ਕੁੱਤੀ ਆ ਉਹ।
ਡਰ ਤਾਂ ਵੀ ਮੈਨੂੰ ਬਹੁਤ ਲੱਗੀ ਜਾਂਦਾ, ਪਰ ਕੀ ਕਰੀਏ, ਜੇ ਹੁਣ ਮੈਂ ਵੀ ਐਂ ਸਾਰਾ ਦਿਨ ਰੋਈ ਜਾਊਂਗੀ ਤਾਂ ਕਿਸ ਮਸਲੇ ਦਾ ਹੱਲ ਥੋੜਾ ਹੋਊਗਾ। ਆਪ ਨੂੰ ਭੱਜ ਕੇ ਹੁਣ ਸਾਰਾ ਕੁਝ ਕਰਨਾ ਪਊਗਾ। ਹੁਣ ਮੈਨੂੰ ਐ ਦੱਸ, ਵੀਰੇ ਨੇ ਮੁੜ ਕੇ ਆਇਆ ਨਹੀਂ ਵੀਰਾ ਇੱਧਰ?
ਆ ਕੇ ਗਿਆ ਸੀ ਪੁੱਤ, ਪਰ ਉਹਨੂੰ ਕਿਤੇ ਨਹੀਂ ਪਿੰਡ 'ਚ ਮਿਲਿਆ ਤੇਰਾ ਪਿਓ।
ਮੈਨੂੰ ਤੇਰਾ ਫੋਨ ਦੇ, ਮੈਂ ਬਾਈ ਨੂੰ ਫੋਨ ਲਾਵਾਂ।
ਹਾਂ ਹਾਂ,
ਉਹਨੂੰ ਘਰੇ ਸੱਦਦੇ ਆਂ, ਗੱਲ ਕਰਦੇ ਆ ਉਹਦੇ ਨਾਲ, ਕੀ ਪਤਾ ਉਹਨੂੰ ਕੁਝ ਪਤਾ ਲੱਗਿਆ ਹੋਵੇ।
ਲੈ ਪੁੱਤ।
ਨਹੀਂ, ਡੈਡੀ ਦਾ ਫੋਨ ਲੱਗ, ਮੈਂ ਊਂ ਤਾਂ ਲਾਇਆ ਤਾਂ ਮੈਂ ਵੀ ਸੀ, ਤੂੰ ਲਾਇਆ ਸੀ?
ਲਾਇਆ ਸੀ, ਲੱਗਦਾ ਨੀ, ਚੱਕਦਾ ਨਹੀਂ, ਬੇਲਾਂ ਜਾਈ ਜਾਂਦੀਆਂ ਨੇ।
ਹੈਲੋ, ਸਤਿ ਸ਼੍ਰੀ ਅਕਾਲ ਵੀਰੇ। ਵੀਰੇ, ਮਨਿੰਦਰ ਬੋਲਦੀ ਆ। ਵੀਰੇ, ਮੈਂ ਇੱਧਰ ਆਈ ਹੋਈ ਸੀ ਆਪਣੇ ਘਰੇ, ਤੁਸੀਂ ਮਾੜਾ ਘਰੇ ਆ ਕੇ ਜਾਓ। ਨਾ ਵੀਰੇ, ਮੈਂ ਉੱਧਰ ਸਾਡੇ ਕੋਲ ਕਦੋਂ ਆਏ ਡੈਡੀ? ਉੱਧਰ ਤਾਂ ਆਏ ਨਹੀਂ ਹੈਗੇ।
ਉਹਨੂੰ ਨਹੀਂ ਕੁਛ ਪਤਾ ਲੱਗਿਆ, ਪੁੱਛ।
ਤੁਹਾਨੂੰ ਕੁਝ ਪਤਾ ਨਹੀਂ ਲੱਗਿਆ? ਹਾਂ, ਚਲ ਠੀਕ ਹੈ ਭਈਆ, ਫਿਰ ਘਰੇ ਹੀ ਆ ਜਾ। ਚਲ ਓਕੇ, ਫਿਰ ਮੈਂ ਘਰੇ ਆ ਕੇ ਦੱਸਦਾ। ਹੁਣ ਕੀ ਪਤਾ ਮੈਂ
ਪੁੱਤ ਮੇਰਾ ਤਾਂ ਮੈਂ ਤਾਂ ਤੈਨੂੰ ਦੱਸ ਨਹੀਂ ਸਕਦੀ।
ਮੈਂ ਚੱਲ ਤੈਨੂੰ ਦਵਾਈ ਡਾਕਟਰ ਨੂੰ ਸਾਦੀ ਮੈਂ ਪਹਿਲਾਂ ਤੇ ਮੈਂ ਤੈਨੂੰ ਦਵਾਈ ਦਵਾਵਾਂ।